ਅੱਜ ਗੁਰੂ ਰਵਿਦਾਸ ਗੁਰੂ ਘਰ ਰਟੋਲਾਂ ਦੇ ਵਿੱਚ ਪਹੁੰਚੇ ਹੋ ਤੇ ਪਹਿਲਾਂ ਤਾਂ ਵਿਸ਼ੇਸ਼ ਪਿੰਡ ਵਾਸੀਆਂ ਵੱਲੋਂ ਤੁਹਾਡਾ ਆਉਣ ਤੇ ਧੰਨਵਾਦ, ਤੇ ਪਿੰਡ ਵਾਸੀਆਂ ਦੀਆਂ ਜੋ ਮੰਗਾਂ ਤੇ ਉਹਨਾਂ ਨੂੰ ਲੈ ਕੇ ਪਿੰਡ ਵਾਸੀਆਂ ਨੂੰ ਸੰਤੁਸ਼ਟ ਹੋ ਗਏ ਨੇ ਜੀ?
ਅੱਜ ਪਿੰਡ ਰਟੋਲਾਂ ਦੇ ਵਿੱਚ ਸ਼੍ਰੋਮਣੀ ਭਗਤ ਬਾਬਾ ਰਵੀਦਾਸ ਜੀ ਦਾ ਬਹੁਤ ਹੀ ਉਤਸ਼ਾਹ ਨਾਲ ਜਨਮ ਦਿਨ ਮਨਾਇਆ ਜਾ ਰਿਹਾ ਹੈ। ਸਾਰੇ ਨਗਰ ਨੇ ਇਕਜੁੱਟ ਹੋ ਕੇ ਬਹੁਤ ਲੰਗਰ ਦਾ ਇੰਤਜ਼ਾਮ ਕਰਿਆ ਤੇ ਮਹਾਰਾਜ ਦੇ ਭੋਗ ਪੈਣਗੇ, ਕੀਰਤਨ ਵੀ ਹੋਣਗੇ ਤੇ ਬਹੁਤ ਹੀ ਉਤਸ਼ਾਹ ਹੈ ਸਾਰੇ ਪਿੰਡ ਦੇ ਵਿੱਚ ਬਾਬਾ ਜੀ ਦਾ ਜਨਮ ਦਿਨ ਮਨਾਉਣ ਦੇ ਲਈ। ਬਾਕੀ ਅਸੀਂ ਬਾਬਾ ਜੀ ਦੇ ਜਨਮ ਦਿਨ ਤੇ ਜਿੰਨੀਆਂ ਐਸਸੀ ਧਰਮਸ਼ਾਲਾ ਨੇ ਜਾਂ ਇਹਨਾਂ ਦੀਆਂ ਮੰਗਾਂ ਨੇ, ਉਹ ਨੋਟ ਕਰੀਆਂ ਨੇ, ਉਹਨਾਂ ਨੂੰ ਅਸੀਂ ਪੂਰੀਆਂ ਕਰਾਂਗੇ।
ਅਸੀਂ ਪਿੰਡ ਵਾਸੀਆਂ ਵੱਲੋਂ ਕਾਫੀ ਕਮੀਆਂ ਗਿਣਾਈਆਂ ਗਈਆਂ ਪਿੰਡ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਕਿੰਨਾ ਕੁ ਟਾਈਮ ਲੱਗ ਸਕਦਾ ਉਹ ਜੋ ਵੀ ਮੰਗਾਂ ਪਿੰਡ ਪੰਚਾਇਤ ਵੱਲੋਂ ਕੀਤੀਆਂ ਗਈਆਂ?
ਨਹੀਂ। ਜਿਹੜੀਆਂ ਮੰਗਾਂ ਨੇ ਉਹ ਸਾਰੀਆਂ ਡਿਟੇਲ ਨਾਲ ਪਾਸ ਹੋਣੀਆਂ ਨੇ। ਜਿਹੜੀਆਂ ਤਾਂ ਨਰੇਗਾ 'ਚ ਹੋਣੀਆਂ ਨੇ ਉੱਧਰੋਂ ਹੋਣਗੀਆਂ, ਜਿਹੜੀਆਂ ਪੰਚਾਇਤ ਵੱਲੋਂ ਅਸੀਂ ਕਰਨੀਆਂ ਨੇ ਉਹ ਕਰਾਂਗੇ। ਅਸੀਂ ਤਾਂ ਹੁਣੇ ਤੋਂ ਹੀ ਲੱਗ ਜਾਣਾ, ਇਹਨਾਂ ਨੂੰ ਕੋਈ ਜ਼ਿਆਦਾ ਲੰਬਾ ਟਾਈਮ ਨਹੀਂ ਲੱਗਣਾ, ਜਿਉਂ ਜਿਉਂ ਪਾਸ ਹੋਈ ਜਾਣਗੀਆਂ ਸਾਰੀਆਂ ਫਾਈਨਲ ਕਰ ਦੇਣੀਆਂ।
ਸਰ, ਇੱਕ ਪਿੰਡ ਦੇ ਵਿੱਚ ਆਪਣੇ ਜਿਵੇਂ ਲਾਈਏ ਕਬਰਸਤਾਨ, ਮੜੀਆਂ ਨੇਗੀਆਂ, ਉਹਨਾਂ ਦੀਆਂ ਚਾਰ ਦੀਵਾਰੀਆਂ ਨੂੰ ਲੈ ਕੇ ਕਾਫੀ ਪ੍ਰੋਬਲਮ ਆ ਰਹੀਆਂ ਨੇ, ਕਾਫੀ ਲੋਕ ਉਹਨਾਂ ਤੇ ਨਜਾਇਜ਼ ਕਬਜ਼ਾ ਕਰੀ ਜਾ ਰਹੇ ਨੇ, ਉਹਨੂੰ ਰੋਕਣ ਲਈ ਕਿੰਨੇ ਕੁ ਟਾਈਮ 'ਚ ਗ੍ਰਾਂਟ ਹੋਵੇ ਤੇ ਇੱਕ
ਦੇਖੋ, ਜਿਹੜੀ ਉਹਦੀ ਚਾਰ ਦੀਵਾਰੀ ਦੀਆਂ ਨੇ ਉਹ ਅਸੀਂ ਨੋਟ ਕਰਨੇ ਆ, ਉਹ ਅਸੀਂ ਪੰਚਾਇਤ ਵੱਲੋਂ ਗ੍ਰਾਂਟ ਪਾ ਕੇ ਉਹ ਸਿਰੇ ਚਾੜਾਂਗੇ। ਜਿਹੜੀ ਮਿਣਤੀ ਕਰਾਉਣੀ ਹੈ ਉਹ ਪੰਚਾਇਤ ਨੇ ਆਪ ਉੱਥੇ ਤਹਿਸੀਲਦਾਰ ਸਾਹਿਬ ਦੇ ਲਿਖ ਕੇ ਦੇਣਗੇ, BDO ਸਾਹਿਬ ਦੇਣਗੇ ਪੰਚਾਇਤੀ ਜ਼ਮੀਨ।
ਇੱਕ ਨਗਰ ਵੱਲੋਂ ਸਰ ਪਿੰਡ ਦੇ ਵਿੱਚ ਇੱਕ ਪੈਲਸ ਲਈ ਮੰਗ ਕੀਤੀ ਗਈ ਸੀ ਕਿ ਉਹ
ਪੈਲਸ ਵੀ ਪਾ ਦੇਵਾਂਗੇ, ਪਰ ਸਾਨੂੰ ਜਗ੍ਹਾ ਦੇ ਦੇਣਗੇ, ਅਸੀਂ ਪੈਲਸ ਵੀ ਜ਼ਰੂਰ ਪਾ ਦੇਵਾਂਗੇ।
ਧੰਨਵਾਦ ਜੀ।
ਧੰਨਵਾਦ।